ਫੋਰਚੂਨਰ ਗੱਡੀ ਤੇ ਸਟੰਟ ਕਰਨੇ ਨੌਜਵਾਨਾਂ ਨੂੰ ਕਾਫੀ ਮਹਿੰਗੇ ਪੈ ਗਏ ਨੇ। ਦਰਅਸਲ ਪੁਲਿਸ ਦੇ ਹੱਥੇ ਚੜ੍ਹੇ ਨੇ ਤੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਦਿੜਬਾ ਦੇ ਐਸਐਚਓ ਜਿਨ੍ਹਾਂ ਇਹਨਾਂ ਨੌਜਵਾਨਾਂ ਨੂੰ ਤਾਂ ਭਾਜੜਾਂ ਪਾ ਦਿੱਤੀਆਂ ਨੇ। ਦੱਸ ਦਈਏ ਕਿ ਪਿਛਲੇ ਦਿਨੀਂ ਕੁਝ ਸਕੂਲੀ ਨੌਜਵਾਨਾਂ ਦੇ ਵੱਲੋਂ ਦਿੜਬਾ ਵਿਖੇ ਨੈਸ਼ਨਲ ਹਾਈਵੇ ਰੋਡ ਤੇ ਫੋਰਚੂਨਰ ਗੱਡੀ ਤੇ ਕੁਝ ਹੋਰ ਗੱਡੀਆਂ ਤੋਂ ਬਾਹਰ ਨਿਕਲ ਕੇ ਸਟੰਟ ਕੀਤੇ ਗਏ ਸਨ, ਜਿੱਥੇ ਨੌਜਵਾਨਾਂ ਦੇ ਵੱਲੋਂ ਸਟੰਟ ਕਰਦਿਆਂ ਦੀ ਵੀਡੀਓ ਬਣਾਈ ਗਈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਤੇ ਪੁਲਿਸ ਦੀ ਪੈਣੀ ਨਜ਼ਰ ਤੋਂ ਇਹ ਨੌਜਵਾਨ ਨਹੀਂ ਬਚ ਸਕੇ। ਤਾਂ ਦੱਸ ਦਈਏ ਕਿ ਨੌਜਵਾਨਾਂ ਨੂੰ ਥਾਣੇ ਲਿਆ ਕੇ ਉਹਨਾਂ ਦੇ ਪਰਿਵਾਰਾਂ ਨੂੰ ਚੇਤਾਵਨੀ ਦਿੱਤੀ ਗਈ ਤੇ ਨੌਜਵਾਨਾਂ ਦਾ ਮੋਟਾ ਚਲਾਨ ਕੀਤਾ ਗਿਆ ਤੇ ਪੁਲਿਸ ਨੇ ਸਖਤ ਚੇਤਾਵਨੀ ਦਿੱਤੀ। ਤੇ ਉਧਰ ਦਿੜਬਾ ਦੇ ਐਸਐਚਓ ਨੇ ਕਿਹਾ ਕਿ ਦਿੜਬਾ ਪੁਲਿਸ ਦੀਆਂ ਨਜ਼ਰਾਂ ਤੋਂ ਕੋਈ ਅਜਿਹੀ ਹਰਕਤ ਕਰਨ ਵਾਲਾ ਬਚ ਨਹੀਂ ਸਕਦਾ। ਦੱਸ ਦਈਏ ਕਿ ਇਸ ਤਰ੍ਹਾਂ ਸਟੰਟਬਾਜ਼ੀ ਕਰਨ ਦੇ ਨਾਲ ਕਿਸੇ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਿਸ ਕਰਕੇ ਪੁਲਿਸ ਇਸ ਨੂੰ ਸਖਤੀ ਦੇ ਨਾਲ ਲੈ ਰਹੀ ਹੈ।
ਹਾਂਜੀ, ਪਿਛਲੇ ਦਿਨੀਂ ਕੁਛ ਨੌਜਵਾਨ ਸੀਗੇ ਜਿਹੜੇ ਬੱਚੇ ਪੜ੍ਹਦੇ ਸੀਗੇ, ਉਹ ਆਪਣੇ ਨੈਸ਼ਨਲ ਹਾਈਵੇ 'ਤੇ ਸਟੰਟ ਵਗੈਰਾ ਕਰ ਰਹੇ ਸੀਗੇ, ਜਿਨ੍ਹਾਂ ਤੋਂ ਇਹ ਪਤਾ ਲੱਗਿਆ ਸਾਨੂੰ ਸੋਸ਼ਲ ਮੀਡੀਆ ਤੋਂ ਵੀਡੀਓ ਪਤਾ ਲੱਗੀ ਇਹਨਾਂ ਬਾਰੇ ਅਤੇ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਿਆ ਕਿ ਇਹ ਦਿੜਬੇ ਦੇ ਆਪਣੇ ਪਿੰਡਾਂ ਦੇ ਬੱਚੇ ਸੀਗੇ। ਇਹਨਾਂ ਨੂੰ ਬੁਲਾਇਆ ਗਿਆ, ਇਹਨਾਂ ਦੇ ਮਾਂ ਬਾਪ ਨਾਲ ਗੱਲ ਕੀਤੀ ਅਤੇ ਜੋ ਮੋਟਰ ਵਹੀਕਲ ਐਕਟ ਦੇ ਬਣਦੇ ਸੈਕਸ਼ਨ ਸੀਗੇ ਉਹਨਾਂ 'ਚ ਇਹਨਾਂ ਦੇ ਚਲਾਨ ਕੀਤੇ ਗਏ ਅਤੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਕਿ ਇੱਦਾਂ ਦੇ ਕੰਮ ਨਾ ਕਰਨ, ਕਿਉਂਕਿ ਇੱਦਾਂ ਕਰਨ ਨਾਲ ਇਹ ਆਪਣੀ ਜਾਨ ਨੂੰ ਵੀ ਜੋਖਮ 'ਚ ਪਾਉਂਦੇ ਨੇ ਅਤੇ ਨਾਲ ਜੋ ਡਰਾਈਵ ਕਰ ਰਹੇ ਨੇਗੇ ਉਹਨਾਂ ਲਈ ਵੀ ਖਤਰਾ ਹੈ।
ਤੇ ਫਿਰ ਇਹਨਾਂ ਦੇ ਕਿਸ ਤਰ੍ਹਾਂ ਦੇ ਚਲਾਨ ਕੀਤੇ ਗਏ ਜੀ?
ਇਹ ਜਿਹੜੀ ਡੇਂਜਰਸ ਡਰਾਈਵਿੰਗ ਵਗੈਰਾ ਦੇ ਇਹਨਾਂ ਦੇ ਜਿਹੜੇ ਮੋਟਰ ਵਹੀਕਲ ਐਕਟ ਦੇ ਬਣਦੇ ਸੈਕਸ਼ਨ ਸੀ ਉਹਨਾਂ ਦੇ ਚਲਾਨ ਕੀਤੇ ਗਏ ਨੇ।
ਇਹ ਵਾਹੀਕਲ ਸਰ ਕਿਹੜੇ ਸੀਗੇ ਜੀ?
ਇਹ ਇਹਨਾਂ 'ਚ ਇੱਕ ਫੋਰਚੂਨਰ ਸੀਗੀ ਜੀ ਗੱਡੀ ਜਿਹਦੇ ਉੱਪਰ ਬੈਠੇ ਸੀਗੇ ਬੱਚੇ, ਇੱਕ ਸਕੋਰਪੀਓ ਸੀਗੀ ਅਤੇ ਦੋ ਕਾਫੀ ਹੋਰ ਗੱਡੀਆਂ ਸੀਗੀਆਂ ਜਿਹੜੀਆਂ ਨਾਲ ਇਹਨਾਂ ਦੇ ਕਾਫਲੇ ਦੇ ਤੌਰ 'ਤੇ ਬਣਾ ਰੱਖੀਆਂ ਸੀਗੀਆਂ ਜੀ।
ਇਹ ਕਿਹੜੇ ਰੋਡ ਤੇ ਕਰ ਰਹੇ ਸੀ ਸਟੰਟ ਜੀ?
ਇਹ ਆਪਣਾ ਜੋ ਮੇਨ ਰੋਡ ਆ ਜੀ ਹਾਈਵੇ, ਉਸ 'ਤੇ ਇਹ ਸਟੰਟਬਾਜ਼ੀ ਕਰ ਰਹੇ ਸੀਗੇ ਜੀ।
ਸਰ, ਕੀ ਲੱਗਦਾ ਜੀ ਜਿਸ ਤਰ੍ਹਾਂ ਇਹ ਬੱਚੇ ਸਟੰਟ ਕਰਦੇ ਨੇ, ਇਹਦੇ ਨਾਲ ਕਿੰਨਾ ਕੁ ਨੁਕਸਾਨ ਹੋ ਸਕਦਾ ਸੀਗਾ? ਕਈ ਵਾਰ ਕੋਈ ਅੱਗੋਂ ਆ ਰਹੀਆਂ ਗੱਡੀਆਂ ਨਾਲ ਵੀ ਨੁਕਸਾਨ ਹੋ ਸਕਦਾ ਸੀ।
ਹਾਂਜੀ, ਇਹੀ ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਆਪਣੀ ਜਾਨ ਨੂੰ ਤਾਂ ਜੋਖਮ 'ਚ ਪਾਉਂਦੇ ਹੀ ਨੇਗੇ ਅਤੇ ਜੋ ਡਰਾਈਵ ਗੱਡੀਆਂ ਸੜਕ 'ਤੇ ਕਰ ਰਹੀਆਂ ਨੇ ਉਹਨਾਂ ਲਈ ਵੀ ਖਤਰਾ ਬਣਦੇ ਨੇਗੇ। ਇਸ ਲਈ ਇਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ, ਬੱਚਿਆਂ ਦੇ ਮਾਂ ਬਾਪ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਜਦੋਂ ਇਹ ਸਕੂਲ ਵਗੈਰਾ ਜਾਂਦੇ ਨੇ ਇਹਨਾਂ ਦਾ ਖਿਆਲ ਰੱਖਣ, ਇਹਨਾਂ ਨੂੰ ਵਹੀਕਲ ਨੇ ਜਿਹੜੇ ਉਹ ਨਾ ਦੇਣ, ਜੋ ਸਕੂਲ ਬੱਸਾਂ ਨੇਗੀਆਂ ਲੱਗੀਆਂ ਹੋਈਆਂ ਉਹਨਾਂ 'ਚ ਇਹਨਾਂ ਨੂੰ ਜਿਹੜੇ ਸਕੂਲ ਭੇਜਣ।
ਪੁਲਿਸ ਦੀ ਕਿਸ ਤਰ੍ਹਾਂ ਦੀ ਨਿਗਾਹ ਜੀ ਇਹਨਾਂ ਲੋਕਾਂ 'ਤੇ?
ਦੇਖੋ, ਪੁਲਿਸ ਦੀ ਪੂਰੀ ਇਹਨਾਂ 'ਤੇ ਪੈਣੀ ਨਜ਼ਰ ਆ, ਪੁਲਿਸ ਤੋਂ ਕੋਈ ਵੀ ਬਚ ਨਹੀਂ ਸਕਦਾ ਹੈਗਾ। ਸਾਡੀ ਜਿਹੜੀ ਗਸ਼ਤ ਆ ਲਗਾਤਾਰ ਚੱਲਦੀ ਰਹਿੰਦੀ, ਸੋਸ਼ਲ ਮੀਡੀਆ 'ਤੇ ਵੀ ਸਾਡੀ ਜਿਹੜੀ ਟੀਮਾਂ ਨੇ ਬਣੀਆਂ ਹੋਈਆਂ ਨੇਗੀਆਂ ਕਿ ਜੋ ਇੱਦਾਂ ਦੀ ਸਟੰਟਬਾਜ਼ੀ ਜਾਂ ਕੋਈ ਵੀ ਕੁਛ ਕਰੂਗਾ ਉਹ 'ਤੇ ਜੋ ਬਣਦੇ ਕਾਨੂੰਨੀ ਕਾਰਵਾਈ ਆ ਉਹ ਹੋਊਗੀ ਜੀ।
ਇਹ ਸਿਰਫ ਬੱਚਿਆਂ ਵਾਸਤੇ ਹੈ ਜੀ ਜਾਂ ਕੋਈ ਜਿਹੜੇ ਨਾਮਵਰ ਕੋਈ ਸਿੰਗਰ ਹੁੰਦੇ ਨੇ ਜਾਂ ਹੋਰ ਹੁੰਦੇ ਨੇ, ਉਹ ਵੀ ਸਟੰਟਬਾਜ਼ੀ ਕਈ ਵਾਰ ਸਨਰੂਫ ਵਿੱਚ ਦੀ ਕਰਦੇ ਨੇ ਜੀ?
ਨਹੀਂ, ਅਸੀਂ ਇਹ ਅਪੀਲ ਕਰਦੇ ਹਾਂ ਕਿ ਹਰੇਕ ਕਾਨੂੰਨ ਲਈ ਹਰੇਕ ਬਰਾਬਰ ਆ, ਕੋਈ ਬੱਚਾ ਹੋਵੇ, ਕੋਈ ਨਾਮਵਰ ਸਿੰਗਰ ਹੋਵੇ ਜਾਂ ਕੋਈ ਬਜ਼ੁਰਗ ਹੋਵੇ, ਕਿਸੇ ਕੋਈ ਵੀ ਕਾਨੂੰਨ ਤੋਂ ਬਚੂਗਾ ਨਹੀਂ। ਜੇ ਉਹ ਐਵੇਂ ਦੇ ਮੋਟਰ ਵਹੀਕਲ ਐਕਟ ਜਾਂ ਟਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰੂਗਾ ਜੀ ਤਾਂ ਉਸ 'ਤੇ ਜੋ ਬਣਦੇ ਸੈਕਸ਼ਨ ਹੈਗੇ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ।
ਕਈ ਵਾਰ ਜੀ ਨੌਜਵਾਨ ਬੁਲਟ ਦੇ ਪਟਾਕੇ ਜਿਹੜੇ ਉਹ ਵੀ ਮਾਰਦੇ ਨੇ ਹੈਗੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਵੀ ਸਾਡੇ ਹੁਣ ਪਿਛਲੇ 3-4 ਦਿਨ ਤੋਂ ਸਾਨੂੰ ਪਤਾ ਲੱਗਿਆ ਕਿ ਬੱਚੇ ਨੇ ਜਿਹੜੇ ਉਹ ਜਦੋਂ ਪੇਪਰ ਦੇਣ ਜਾਂਦੇ ਨੇ ਉਹ ਬੁਲਟ 'ਤੇ ਜਿਹੜੇ ਪਟਾਕੇ ਵਗੈਰਾ ਮਾਰ ਰਹੇ, ਉਹਨਾਂ 'ਤੇ ਵੀ ਅਸੀਂ ਰੱਖੀ ਹੋਈ ਆ ਨਿਗਾਹ। ਜੇ ਉਹਨਾਂ ਨੂੰ ਫੇਰ ਵਾਰਨਿੰਗ ਵੀ ਦੇਣੀ ਚਾਹੁੰਦੇ ਹਾਂ ਬੱਚਿਆਂ ਨੂੰ, ਬੱਚਿਆਂ ਦੇ ਮਾਂ ਬਾਪ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਦਾ ਜਿਹੜਾ ਹੈਗਾ ਉਹ ਧਿਆਨ ਰੱਖਣ, ਨਹੀਂ ਫਿਰ ਜਿਹੜੀ ਇਹਨਾਂ 'ਤੇ ਬਣਦੀ ਕਾਰਵਾਈ ਆ ਉਹ ਅਸੀਂ ਜਿਹੜਾ ਚਲਾਨ ਵਗੈਰਾ ਇਹਨਾਂ ਦੇ ਕਰਾਂਗੇ ਜੀ।
ਬੁਲਟ ਮੋਟਰਸਾਈਕਲ ਦਾ ਇਸ ਤਰ੍ਹਾਂ ਦੇ ਕਿੰਨਾ ਕੁ ਮੋਟਾ ਚਲਾਨ ਹੋ ਸਕਦਾ ਜੀ?
ਜਿਹੜਾ ਮੋਡੀਫਾਈ ਸਲੈਂਸਰ ਦਾ ਹੈਗਾ ਜੀ, ਉਹ ਉਹਨਾਂ ਦਾ ਜਿਹੜਾ ਹੈਗਾ ਹਜ਼ਾਰਾਂ 'ਚ ਹੋਊਗਾ ਚਲਾਨ ਜੀ। ਮਿਨੀਮਮ ਜਿਹੜਾ ਹੈਗਾ 10,000 ਤੋਂ ਉੱਪਰ ਤਾਂ ਹੈਗਾ ਹੀ ਆ ਜੀ।